ਆ ਮੈਨੂੰ ਬਥੇਰੇ ਜਾਣੇ ਬੋਲਦੇ ਆ, ਤੇਰੇ ਡੈਡੀ ਨੂੰ ਨਹੀਂ ਪਤਾ ਲੱਗਦਾ ਵੀਡੀਓ ਬਣਾਉਣਾ ਵਾ, ਬਣਾਉਣੀ ਆ ਤੂੰ ਇੱਦਾਂ ਉੱਦਾਂ, ਤੇਰੇ ਡੈਡੀ ਨੂੰ ਮਨਾ ਕਰਨਾ। ਸਾਡੇ ਰਿਸ਼ਤੇਦਾਰ ਬੋਲਦੇ ਆ ਕਿ ਤੇਰੇ ਡੈਡੀ ਨੂੰ ਕਹਿਣਾ ਵਾ ਕਿ ਵੀਡੀਓ ਕਿਉਂ ਬਣਾਉਣੀ ਆ, ਰੋਕਿਆ ਕਰਨਾ ਵਾ, ਇੱਦਾਂ ਉੱਦਾਂ ਚੰਗਾ ਨਹੀਂ ਲੱਗਦਾ ਹੈਗਾ।
ਤਾਂ ਮੈਂ ਨੀ ਕਿਸੇ ਦੀ ਪਰਵਾਹ ਕਰਦਾ, ਪਰ ਮੈਨੂੰ ਪਤਾ ਜੋ ਕਰ ਰਹੀ ਵਧੀਆ ਕਰ ਰਹੀ ਆ।
ਮੈਂ ਕਿਹਾ ਮੇਰਾ ਡੈਡੀ ਜਦ ਤੱਕ ਨਹੀਂ ਬੋਲੂਗਾ ਤਦ ਤੱਕ ਮੈਂ ਹਟਣਾ ਨਹੀਂ ਹੈਗਾ, ਠੀਕ ਆ ਨਾ? ਮੈਂ ਆਪਦੇ ਦਮ 'ਤੇ ਬਣਾਉਂਦੀ ਹਾਂ, ਮੈਂ ਆਪਦੀ ਮਰਜ਼ੀ ਨਾਲ ਬਣਾਉਂਦੀ ਹਾਂ।
ਹਾਂ, ਮੈਨੂੰ ਪਤਾ ਵਧੀਆ ਕੰਮ ਕਰਦੀ।
ਮੇਰੇ ਡੈਡੀ ਨੂੰ ਪਤਾ ਕਿ ਮੈਂ ਵੀਡੀਓ ਬਣਾਉਂਦੀ, ਮੈਂ ਕੁਛ ਗਲਤ ਕੰਮ ਨਹੀਂ ਕਰਦੀ ਹੈਗੀ, ਪਤਾ। ਮੈਂ ਕਿਹਾ ਤਾਂ ਮੈਂ ਵੀਡੀਓ ਬਣਾਉਂਦੀ ਹਾਂ, ਮੈਂ ਕੋਈ ਗਲਤ ਕੰਮ ਨਹੀਂ ਕਰਦੀ ਹੈਗੀ ਕਿ ਹਾਂ ਕਿ ਮੈਂ ਗਲਤ ਕੁਛ ਕਰ ਰਹੀ ਹਾਂ ਵੀਡੀਓ ਦੇ ਵਿੱਚ, ਕੁਛ ਗਲਤ ਕਰ ਰਹੀ ਹਾਂ। ਮੈਂ ਨੋਰਮਲੀ ਵੀਡੀਓ ਬਣਾਉਂਦੀ, ਮੈਂ ਕੁਛ ਗਲਤ ਨਹੀਂ ਕਰਦੀ ਹੈਗੀ।
ਸਾਡੀ ਵੀਡੀਓ ਕੋਈ ਘਰੇਲੂ ਦੇਖਣ, ਘਰ ਦੇਖਣ ਵਾਲੀਆਂ ਹੁੰਦੀਆਂ ਬਸ ਜੀ। ਮਾੜੀ ਵੀਡੀਓ ਸਾਡੀ ਕਸੀ ਕੋਈ ਮੈਂ ਪਾਸ ਨਹੀਂ ਕਰਦਾ, ਪਹਿਲੀ ਗੱਲ ਤਾਂ ਆਪੇ ਮੈਂ ਦੇਖ ਕੇ ਨਹੀਂ ਬਾਰੇ ਤੇਰੇ ਤੇਰੇ
ਡੈਡੀ ਨੂੰ ਪਹਿਲਾਂ ਮੈਂ ਵੀਡੀਓ ਦਿਖਾਉਂਦੀ ਹਾਂ ਕਿ ਡੈਡੀ ਇਹ ਵੀਡੀਓ ਦੇਖ, ਸਹੀ ਬਣੀ ਆ।
ਹਾਂ
ਜੇ ਡੈਡੀ ਕਹੂਗਾ ਹਾਂ ਠੀਕ ਆ, ਫਿਰ ਪਾਉਂਦੀ, ਨਹੀਂ ਤਾਂ ਨਹੀਂ ਪਾਉਂਦੀ ਮੈਂ।
ਹਾਂ, ਉਹ ਪਾਸ ਮੈਂ ਕਰਨੀ ਵੀ ਇਹ ਤੇਰੇ ਮਤਲਬ ਦੀ ਵੀਡੀਓ ਦੇਣੀ ਉਹਨੇ ਤੂੰ ਬਣਾ ਦੇ, ਚਾਹੇ ਇਹ ਤੇਰੇ ਮਤਲਬ ਨਹੀਂ ਹੈਗੀ, ਨਹੀਂ ਬਣਾਣੀ, ਇਹ ਨਹੀਂ ਬਣਾਣੀ ਬਸ।
ਨਹੀਂ ਪਾਉਂਦੀ ਮੈਂ।
ਹੂੰ।
ਆਏ ਆ।
ਬੇਸ਼ੱਕ ਮਾਂ ਚਲੀ ਗਈ, ਪਰ ਪਿਓ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਪੋਰਟ ਕੀਤਾ ਜਾ ਰਿਹਾ, ਖੁਦ ਨੂੰ ਖੁਸ਼ਨਸੀਬ ਮੰਨਦੇ ਹੋ ਕਿ ਇਦਾਂ ਦੇ ਪਾਪਾ ਤੁਹਾਨੂੰ ਮਿਲੇ ਨੇ?
ਹਾਂ, ਮੈਨੂੰ ਸਾਰੀ ਮੇਰੀ ਫਰੈਂਡਸ ਕਹਿੰਦੀ ਕਿਸੇ ਦੇ ਪਾਪਾ ਨਹੀਂ ਬੋਲਦੇ ਹੈਗੇ ਕਿ ਮਤਲਬ ਤੂੰ ਵੀਡੀਓ ਬਣਾਇਆ ਕਰ, ਸਾਰਿਆਂ ਦੇ ਪਾਪਾ ਰੋਕਦੇ, ਪਰ ਕਹਿੰਦੀ ਤੇਰੇ ਪਾਪਾ ਨਹੀਂ ਰੋਕਦੇ, ਤੇਰੇ ਪਾਪਾ ਕਹਿੰਦੇ ਕਿ ਤੂੰ ਵੀਡੀਓ ਬਣਾ, ਅੱਗੇ ਵੱਧ, ਮਤਲਬ ਕਾਮਯਾਬੀ ਲੈ। ਸਾਰੇ ਦੇ ਪਾਪਾ ਇਹੀ ਕਹਿੰਦੇ ਆ। ਮੇਰੀ ਫਰੈਂਡਸ ਵੀ ਬੋਲਦੀ ਆ ਕਿ ਵਧੀਆ, ਤੇਰੇ ਪਾਪਾ ਕਹਿੰਦੇ ਵੀਡੀਓ ਬਣਾ, ਵਧੀਆ ਗੱਲ ਆ, ਵੀਡੀਓ ਬਣਾ।
ਹੂੰ।
ਹੂੰ।
ਤੇ ਅੰਕਲ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਸਪੋਰਟ ਕਰਦੇ ਪਏ ਹੋ, ਇਹੋ ਜਿਹੇ ਬਹੁਤ ਸਾਰੇ ਫਾਦਰ ਨੇ ਜਿਹੜੇ ਆਪਣੇ ਬੱਚਿਆਂ ਨੂੰ ਸਪੋਰਟ ਨਹੀਂ ਕਰਦੇ, ਉਹਨਾਂ ਦੇ ਲਈ ਕੀ ਕਹੋਗੇ?
ਵੀ ਆਪਣੇ ਬੱਚੇ ਦਾ ਕੋਈ ਕੋਈ ਕਲਾਕਾਰ ਹੀ ਹੈਗੇ, ਕੋਈ ਅੰਦਰ ਕੋਈ ਗੁਣ ਹੈਗਾ, ਉਹਨੂੰ ਦਿਖਾਣ ਦਿਓ, ਕੋਈ ਗੱਲ ਨਹੀਂ ਹੈ।
ਹਾਂ।
ਕਾਸ਼ ਕਦੇ ਪਰਮਾਤਮਾ ਸੁਣਦਾ ਹੀ ਹੈ, ਕਦੇ ਕਦੇ ਨਾ ਕਦੇ ਕਦੇ ਬਾਂਹ ਫੜਦਾ ਆ।
ਬਿਲਕੁਲ।
ਉਹਨੂੰ ਰੋਕੋ ਨਾ ਉਹਨੂੰ।
ਹਾਂ।
ਦੇਖਾ ਕੰਮ ਉਹਦਾ ਵਧੀਆ, ਉਹਨੂੰ ਕਰਨ ਦਿਓ।
ਹੂੰ।